ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਗਰਮੀਆਂ ਦਾ ਤੋਹਫਾ ਬਈ, ਤਾਜੀ ਸੂਈ ਵੀ ਆ, ਬੱਚਾ ਮਗਰ ਵੱਛੀ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਠੀਕ ਠਾਕ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ ਹੈ।
ਤਹਿਸੀਲ?
ਇੱਧਰ ਭਾਈ ਰੂਪਾ ਰਹਿ ਜਾਂਦਾ ਬਠਿੰਡੇ ਜ਼ਿਲ੍ਹੇ ਦੇ ਪਿੰਡ।
ਹੂੰ ਠੀਕ ਆ ਬਾਈ।
ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਭਰਾ।
ਅਠਾਨਵੇਂ ਸੱਤ ਸੌ ਵੀਹ। ਠੀਕ ਆ ਬਾਈ। ਬਾਈ ਸੀਰੇ ਜਿਹੜੀ ਹੈ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਹੈ, ਰਾਤ ਇੱਕ ਵਜੇ ਸੂਈ ਹੈ, ਸੁਬਾਹ ਦੀ ਪੰਜ ਕੁ ਵਜੇ ਜੇਰ ਪੈ ਗਈ ਸੀ।
ਕਦੋਂ? ਠੀਕ ਹੈ। ਠੀਕ ਹੈ ਬਾਈ।
ਦੁੱਧ ਜਾਣੀ ਕਿ ਛੇ ਸਾਢੇ ਛੇ ਕਿਲੋ ਨੂੰ ਕੱਢਿਆ ਇਹਦੇ ਥੱਲੋਂ ਸੁਬਾਹ।
ਠੀਕ ਆ।
ਦੁੱਧ ਹੁਣ ਵੀ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਹੋਊਗਾ ਜੇ ਖਾਲੀ ਕਰਨੀ ਹੋਵੇ, ਪਰ ਆਪਾਂ ਕਰੀ ਨਹੀਂ।
ਠੀਕ ਆ। ਬੱਚਾ ਕੀ ਆ?
ਬੱਚਾ ਡੈਨਮਾਰਕ ਦੀ ਬੱਸੀ ਹੈ, ਚਾਲੀ ਇੱਕ ਸੌ ਸੋਲਾਂ ਦੀ ਵੀਰੇ।
ਚਾਲੀ ਇੱਕ ਸੌ ਸੋਲਾਂ।
ਲਿਹਾਜ਼ ਵਾਲੇ ਬੰਦੇ ਤੋਂ ਲੈਤੀ ਆ, ਬਾਹਰ ਜਾਣਾ ਸੀ ਉਹਨੇ।
ਹੂੰ ਠੀਕ ਆ।
ਉਹ ਮੈਨੂੰ ਕਹਿੰਦਾ ਮੇਰੇ ਕੋਲੇ ਗਾਂ ਹੈ, ਚੱਲ ਮੇਰੇ ਫਿੱਟ ਲੱਗੀ ਆਪਾਂ ਲੈ ਲਈ।
ਠੀਕ ਆ ਬਾਈ।
ਗਾਂ ਚੌਵੀ ਪੱਚੀ ਕਿਲੋ ਦੁੱਧ ਕੱਢ ਦਿੰਦੀ ਜਿਹੜਾ ਆਰਾਮ ਨਾਲ।
ਕੱਦ ਵਿੱਡ ਫੁੱਲ ਆ ਤੇ ਰਾਜੀ ਰੂਜੀ ਫੁੱਲ ਆ, ਠੰਡੀ ਸੀਲ ਪੂਰੀ ਆ।
ਬਾਕੀ ਊਂ ਠੰਡੀ ਠੁੰਡੀ ਆ, ਜਮੀ ਨਹੀਂ ਕੁਛ ਕਹਿੰਦੀ, ਲੈ ਕਿਵੇਂ ਮਰਜ਼ੀ ਪਲੋਸੀ ਚੱਲ ਲੈ।
ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਬਾਈ ਕਹਿੰਦਾ
ਚਵਾਈ ਦੀ ਆਪਣੇ ਕੋਲ ਲਾਈਵ ਵੀਡੀਓ ਹੋ ਜੇ ਕੋਈ ਕਿਸੇ ਨਾਲ ਸੌਦਾ ਹੋਊ ਅਗਲੇ ਨੂੰ ਦਿਖਾ ਸਕਦੇ, ਬਾਕੀ ਅਗਲਾ ਆਪਦੀ ਚੋ ਕੇ ਲੈ ਜੇ, ਕੋਈ ਚੱਕਰ ਨਹੀਂ।
ਚਵਾਈ ਦੀ ਬਾਈ ਕੋਲੇ ਲੈਬ ਜਿਹੜੀ ਸੁਬਾਹ ਬਾਈ ਨੇ ਜਦੋਂ ਚਵਾਈ ਕਰੀ ਹੈ ਨਾ, ਵੀਡੀਓ ਬਣਾ ਲਈ, ਉਹ ਵੀਡੀਓ ਬਾਈ ਕੋਲੇ ਹੈਗੀ ਆ। ਚਵਾਈ ਚ ਵੀ ਬਾਈ ਕਹਿੰਦਾ ਨੰਬਰ ਵਨ।
ਜੇਰ ਦੀ ਵੀ ਹੈਗੀ ਆ ਵੀਡੀਓ ਆਪਣੇ ਕੋਲ।
ਠੀਕ ਆ, ਜੇਰ ਦੀ ਵੀ ਵੀਡੀਓ ਆ। ਬੱਚਾ ਮਗਰ ਵੱਛੀ ਆ, ਡੈਨਮਾਰਕ ਦੀ ਵੱਛੀ ਆ। ਵੱਛੀ ਦੀ ਕੁਆਲਿਟੀ ਬਹੁਤ ਚੰਗੀ ਆ, ਬੈਡ ਵੀ ਚੰਗੀ ਆ। ਛੇ ਲੀਟਰ ਬੋਲਾ ਕੱਢਿਆ ਸੀ ਬਾਈ ਨੇ।
ਸੇ ਕੱਢਿਆ ਸੀ ਸੁਬਾਹ ਬਾਈ।
ਠੀਕ ਆ, ਛੇ ਲੀਟਰ ਬੋਲਾ ਬਾਈ ਕਹਿੰਦਾ ਸੁਬਾਹ ਕੱਢਿਆ ਗਾ। ਅਡਰ ਕਮਾਲ ਦਾ, ਥਣ ਥੁਣ ਚੰਗਾ ਗਾ ਤੇ ਚੰਗੀ ਆ ਬੈੜ, ਸੁਨੱਖੀ ਆ, ਦੁੱਧ ਚੰਗਾ ਪਾ ਦੂ। ਵੱਡੀ ਗੱਲ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਤੋਰਾ ਤਾਰਾ ਕਮਾਲ ਦਾ, ਬੱਚਾ ਮਗਰ ਵੱਛੀ ਆ, ਸੂਈ ਸਵਾਈ ਆ ਬਾਈ। ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣੀ ਇਹਨੇ। ਗਰਮੀਆਂ 'ਚ ਫੁੱਲ ਕਾਮਯਾਬ ਰੂ, ਦੁੱਧ ਵੀ ਚੰਗਾ ਪਾ ਦੂ, ਮੱਝਾਂ ਵਰਗਾ ਦੁੱਧ ਦੂ। ਗਰਮੀ ਵੱਡੀ ਗੱਲ ਗਰਮੀ ਤੇ ਆ ਜਾਂਦਾ, ਕਿਉਂ ਮੌਸਮ ਬਈ ਗਰਮੀ ਦਾ ਗਾ। ਗਰਮੀ 'ਚ ਨਹੀਂ ਪਸ਼ੂ ਦੁੱਧ ਘੱਟ ਜਾਂਦਾ, ਜ਼ਿਆਦਾ ਗਰਮੀ ਮੰਨਦਾ ਜਿਹੜਾ। ਤੇ ਤੋਰਾ ਤਾਰਾ ਵੀ ਕਮਾਲ ਆ। ਕੀ ਮੁੱਲ ਆ ਸੀਰੇ ਦਾ?
ਇਹਦਾ ਪਝੱਤਰ ਹਜ਼ਾਰ ਆ ਡਾਕਟਰ,
ਪਝੱਤਰ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਵੀਰੇ?
ਹੋ ਜੂ ਮਾੜਾ ਮੋਟਾ ਡਾਕਟਰ,
ਪਝੱਤਰ ਹਜ਼ਾਰ ਰੁਪਇਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਮੋੜ ਲਿਆ ਬਾਈ। ਥਣ ਵਗੈਰਾ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਅਡਰ ਦੀ ਕੁਆਲਿਟੀ ਬਈ ਬੜੀ ਕਮਾਲ ਦੀ ਆ, ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਨੇੜ ਤੋਂ ਚੈੱਕ ਕਰੋ ਬਈ ਥਣ ਦਾ ਸਾਈਜ਼। ਬਾਕੀ ਠੰਡੀ ਠੁੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਕੋਈ ਚੱਕਰ ਨਹੀਂ। ਲੈ ਚਾਰੇ ਥਣ ਇੱਕੋ ਜਿਹੇ, ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਪਿਛਾਂ ਤੋਂ ਵੀ ਅਡਰ ਬਹੁਤ ਚੰਗਾ ਗਾ, ਠੰਡੀ ਠੁੰਡੀ ਲੈ ਫੁੱਲ ਆ।
ਕਿਵੇਂ ਮਰਜ਼ੀ ਲੈ ਪਲੋਸੀ ਪਲਾਸੀ ਜਾ ਡਾਕਟਰ, ਕੋਈ ਵਾਸਤਾ ਹੀ ਨਹੀਂ ਲੈ,
ਠੀਕ ਆ। ਹੂੰ, ਕਿਆ ਬਾਤ ਆ ਬਈ।
ਕਦੋਂ ਮਰਜ਼ੀ ਜੀ ਕਰੇ ਚੋਲਾ।
ਠੀਕ ਆ। ਹੂੰ, ਕਿਸੇ ਵੀਰ ਨੂੰ ਬਈ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਫਾਇ ਡਾਕਟਰ ਇਹਦੀ ਪੰਜ ਜ਼ੀਰੋ ਤਾਂ ਆਰਾਮ ਨਾਲ ਸਾਢੇ ਪੰਜ ਆਊ ਇਹਦੀ।
ਹਾਂ ਬਾਈ, ਧੰਨਵਾਦ।